ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਕਹਾਣੀ ਲੈ ਕੇ ਜੁੜਿਆ ਤੁਹਾਡੇ ਨਾਲ, ਬਹੁਤ ਚੰਗੀ ਲੱਗੂਗੀ ਤੁਹਾਨੂੰ ਇਹ ਵੀ ਕਹਾਣੀ ਤੇ ਐਂਡ ਤੱਕ ਜ਼ਰੂਰ ਸੁਣਿਓ। ਪੁਰਾਣੇ ਸਮਿਆਂ ਦੀ ਕਹਾਣੀ ਆ, ਕਾਮਯਾਬੀ ਦੇ ਨਾਲ ਸੰਬੰਧ ਰੱਖਦੀ ਆ, ਮਿਹਨਤ ਦੇ ਨਾਲ ਸੰਬੰਧ ਰੱਖਦੀ ਆ, ਬਹੁਤ ਵਧੀਆ ਮੋਟੀਵੇਸ਼ਨ ਤੁਹਾਨੂੰ ਮਿਲੂਗੀ। ਇੱਕ ਮੁੰਡਾ ਬਹੁਤ ਅਮੀਰ ਬਣਨਾ ਚਾਹੁੰਦਾ ਹੁੰਦਾ, ਬਹੁਤ ਵੱਡੇ ਵੱਡੇ ਉਹਦੇ ਸੁਪਨੇ ਹੁੰਦੇ ਆ, ਸਾਰਿਆਂ ਦੇ ਹੀ ਹੁੰਦੇ ਆ, ਹਰ ਬੰਦਾ ਚਾਹੁੰਦਾ ਕਿ ਮੈਂ ਪੈਸਾ ਕਮਾਵਾਂ। ਉਹ ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਗੁਰੂਕੁਲ ਹੁੰਦੇ ਸੀ ਨਾ, ਉੱਥੇ ਜਾਂਦਾ, ਉੱਥੇ ਉਹਦਾ ਗੁਰੂ ਸੀਗਾ, ਉਹਨੂੰ ਜਾ ਕੇ ਆਪਣੀ ਦਿਲ ਦੀ ਗੱਲ ਦੱਸਦਾ ਵੀ ਮੈਂ ਬਹੁਤ ਅਮੀਰ ਬਣਨਾ ਚਾਹੁੰਦਾ ਵਾਂ ਤੇ ਮੈਨੂੰ ਕੋਈ ਸ਼ਾਰਟਕਟ ਵੀ ਦੱਸੋ, ਤੁਸੀਂ ਤੁਹਾਡੇ ਕੋਲ ਇੰਨਾ ਗਿਆਨ ਆ, ਕੋਈ ਤਰੀਕਾ ਦੱਸੋ ਵੀ ਜਿਹਦੇ ਨਾਲ ਮੈਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਅਮੀਰ ਬਣ ਜਾਵਾਂ, ਮੇਰੇ ਸਾਰੇ ਸੁਪਨੇ ਪੂਰੇ ਹੋ ਜਾਣ, ਮੈਂ ਮਾਂ ਪਿਓ ਦੀ ਹਰ ਇੱਛਾ ਪੂਰੀ ਕਰ ਸਕਾਂ। ਉਹ ਜਿਹੜਾ ਉਹਦਾ ਗੁਰੂ ਸੀ ਉਹ ਕਹਿੰਦਾ ਵੀ ਠੀਕ ਆ, ਇਹ ਇੱਕ ਤਰੀਕਾ ਜ਼ਰੂਰ ਹੈਗਾ ਵਾ ਤੇਰੇ ਲਈ। ਉਹ ਕਹਿੰਦਾ ਦੱਸੋ ਜੀ। ਉਹ ਕਹਿੰਦਾ ਵੀ ਫਲਾਣੀ ਜਗ੍ਹਾ ਤੇ ਇੱਕ ਨਦੀ ਆ, ਉੱਥੇ ਛੋਟੇ ਛੋਟੇ ਪੱਥਰਾਂ ਦਾ ਨਾ ਢੇਰ ਆ ਤੇ ਉਹ ਪੱਥਰਾਂ ਦੇ ਵਿੱਚ ਇੱਕ ਪੱਥਰ ਇਹੋ ਜਿਹਾ ਵਾ ਕਿ ਉਹਨੂੰ ਕਿਸੇ ਵੀ ਚੀਜ਼ ਨਾਲ ਟੱਚ ਕਰ ਦੋਗੇ ਉਹਨੂੰ ਸੋਨਾ ਬਣਾ ਦੂ। ਉਹ ਮੁੰਡਾ ਬੜਾ ਖੁਸ਼ ਹੁੰਦਾ ਵੀ ਇਹੋ ਜਿਹੀ ਕਿਹੜੀ ਨਦੀ ਆ ਤੇ ਮੈਨੂੰ ਜਗ੍ਹਾ ਦੱਸੋ, ਮੈਂ ਹੁਣੇ ਜਾਂਦਾ। ਤੇ ਉਹਦਾ ਜਿਹੜਾ ਗੁਰੂ ਸੀ ਕਹਿੰਦਾ ਵੀ ਇੰਨਾ ਸੌਖਾ ਵੀ ਨਹੀਂ, ਵੀ ਹੋ ਸਕਦਾ ਤੈਨੂੰ ਕੁਝ ਮਹੀਨੇ ਲੱਗ ਜਾਣ ਉਹ ਪੱਥਰ ਲੱਭਣ ਨੂੰ ਤੇ ਹੋ ਸਕਦਾ ਤੈਨੂੰ 2 ਦਿਨਾਂ 'ਚ ਹੀ ਲੱਭ ਜੇ। ਉਹ ਮੁੰਡਾ ਕਹਿੰਦਾ ਜੀ ਮੈਨੂੰ ਮਨਜ਼ੂਰ ਆ, ਕੋਈ ਗੱਲ ਨਹੀਂ, ਪਰ ਇੱਕ ਗੱਲ ਦੱਸੋ ਵੀ ਇੰਨੇ ਪੱਥਰਾਂ ਦੇ ਵਿੱਚ ਪਤਾ ਕਿਵੇਂ ਲੱਗੂਗਾ ਕਿ ਉਹ ਪੱਥਰ ਕਿਹੜਾ ਵਾ ਜਿਹੜਾ ਹਰ ਚੀਜ਼ ਨੂੰ ਸੋਨਾ ਬਣਾ ਦੂ। ਉਹਦਾ ਗੁਰੂ ਕਹਿੰਦਾ ਵੀ ਬਾਕੀ ਸਾਰੇ ਜਿੰਨੇ ਵੀ ਪੱਥਰ ਹੋਣਗੇ ਸਾਰੇ ਠੰਡੇ ਹੋਣਗੇ, ਇੱਕ ਪੱਥਰ ਉਹਨਾਂ ਦੇ ਵਿੱਚ ਗਰਮ ਹੋਊਗਾ, ਸਿਰਫ ਇੱਕ ਪੱਥਰ। ਚਲੋ ਜੀ, ਉਹ ਕਹਿੰਦਾ ਮੈਨੂੰ ਮਨਜ਼ੂਰ ਆ, ਕੋਈ ਗੱਲ ਨਹੀਂ, ਮੈਂ ਹੁਣੇ ਤੋਂ ਹੀ ਇਹ ਕੰਮ ਆ ਜਿਹੜਾ ਸ਼ੁਰੂ ਕਰਨਾ ਪੱਥਰ ਲੱਭਣ ਦਾ। ਉਹ ਤੋਂ ਥਾਂ ਪੁੱਛ ਕੇ ਗੁਰੂ ਤੋਂ ਉੱਥੇ ਉਸ ਨਦੀ ਤੇ ਪਹੁੰਚ ਜਾਂਦਾ, ਜਾ ਕੇ ਦੇਖਦਾ ਵਾਕਈ ਉੱਥੇ ਪੱਥਰਾਂ ਦਾ ਢੇਰ ਲੱਗਿਆ ਪਿਆ ਸੀ, ਪੱਥਰ ਸੀਗੇ ਜੀ ਨਿੱਕੇ ਨਿੱਕੇ। ਲੱਗ ਜਾਂਦਾ ਆਪਣੇ ਕੰਮ ਤੇ, ਜਜ਼ਬਾ ਬੜਾ ਸੀ, ਅਮੀਰ ਬਣਨਾ ਚਾਹੁੰਦਾ ਸੀ। ਚਲੋ ਜੀ, ਛੋਟੇ ਛੋਟੇ ਪੱਥਰ ਚੱਕਣੇ ਸ਼ੁਰੂ ਕਰਦਾ, ਸਾਰੇ ਪੱਥਰ ਠੰਡੇ ਉਹਦੇ ਹੱਥ ਆਈ ਜਾਂਦੇ ਨੇ। ਸਵੇਰੇ ਕੰਮ ਸ਼ੁਰੂ ਕੀਤਾ, ਦੁਪਹਿਰ ਹੋ ਗਈ, ਦੁਪਹਿਰ ਦੀ ਸ਼ਾਮ ਹੋ ਗਈ, ਫਿਰ ਰਾਤ ਹੋ ਗਈ, ਸਾਰੇ ਜਿੰਨੇ ਪੱਥਰ ਉਹਦੇ ਹੱਥ ਲੱਗੇ ਸਾਰੇ ਠੰਡੇ ਹੀ ਲੱਗੇ, ਗਰਮ ਪੱਥਰ ਹੱਥ ਨਹੀਂ ਆਇਆ ਪਹਿਲੇ ਦਿਨ। ਦੂਜੇ ਦਿਨ ਸਵੇਰੇ ਫੇਰ ਬੜੇ ਜੋਸ਼ ਨਾਲ ਆਉਂਦਾ, ਆਪਣਾ ਕੰਮ ਸ਼ੁਰੂ ਕਰਦਾ, ਸਾਰਾ ਦਿਨ ਫੇਰ ਬੀਤ ਜਾਂਦਾ, ਗਰਮ ਪੱਥਰ ਹੱਥ ਨਹੀਂ ਆਉਂਦਾ। ਇੱਦਾਂ ਕਰਦੇ ਕਰਦੇ ਨਾ ਕਈ ਦਿਨ ਲੰਘ ਜਾਂਦੇ ਨੇ। ਸਵੇਰੇ ਆਉਂਦਾ, ਰਾਤ ਹੋ ਜਾਂਦੀ ਆ, ਪੱਥਰ ਗਰਮ ਉਹਦੇ ਹੱਥ ਨਹੀਂ ਲੱਗਦਾ। ਹਫ਼ਤੇ ਬੀਤੇ, ਮਹੀਨੇ ਬੀਤਣੇ ਸ਼ੁਰੂ ਹੋ ਗਏ, 2 ਮਹੀਨੇ ਹੋਏ, ਫਿਰ 3 ਮਹੀਨੇ, ਕਰਦੇ ਕਰਦੇ ਜੀ ਉਹਨੂੰ 4 ਮਹੀਨੇ ਪੂਰੇ ਹੋ ਗਏ। ਰੋਜ਼ ਆਉਂਦਾ ਸੀ, ਪੱਥਰ ਲੱਭਦਾ ਸੀ, ਨਹੀਂ ਉਹਨੂੰ ਪੱਥਰ ਨਹੀਂ ਮਿਲਿਆ। ਉਹਨੂੰ ਨਾ ਇੱਕ ਆਦਤ ਪੈ ਗਈ ਕਿ ਉਹਨੂੰ ਇਹ ਸੀ ਵੀ ਪੱਥਰ ਮਿਕਸ ਨਾ ਹੋ ਜਾਣ, ਵੀ ਜਿਹੜੇ ਮੈਂ ਛਾਂਟੇ ਉਹ ਬਾਰ-ਬਾਰ ਮੇਰੇ ਹੱਥ ਨਾ ਆਉਣ। ਉਹਨੇ ਜਿਹੜੇ ਬਾਕੀ ਠੰਡੇ ਪੱਥਰ ਸੀ ਉਹ ਨਦੀ ਦੇ ਵਿੱਚ ਸੁੱਟਣੇ ਸ਼ੁਰੂ ਕਰਤੇ।
ਚਲੋ ਜੀ, ਐਦਾਂ ਹੀ ਕਰਦੇ ਕਰਦੇ ਜਦੋਂ ਉਹ ਇੱਕ ਦਿਨ ਇਹ ਸਾਰਾ ਵਿਹਾਰ ਕਰਦਾ ਪਿਆ ਸੀ, ਉਹਦੇ ਹੱਥ ਉਹ ਗਰਮ ਪੱਥਰ ਆ ਗਿਆ। ਪਰ ਉਸ ਸਮੇਂ ਤੱਕ ਉਹ ਮਿਹਨਤ ਕਰ ਕਰਕੇ ਥੱਕ ਚੁੱਕਿਆ ਸੀ, ਉਹਨੂੰ ਇੱਕ ਆਦਤ ਪੈ ਚੁੱਕੀ ਸੀ, ਇੱਕ ਤਰ੍ਹਾਂ ਦਿਲ ਛੱਡ ਚੁੱਕਿਆ ਸੀ ਕਿ ਮੇਰੇ ਹੱਥ ਪੱਥਰ ਜਿਹੜੇ ਠੰਡੇ ਹੀ ਆਉਣੇ ਆ, ਗਰਮ ਪੱਥਰ ਪਤਾ ਨਹੀਂ ਆਉਣਾ ਵੀ ਆ ਕਿ ਨਹੀਂ, ਮੈਨੂੰ ਗੁਰੂ ਨੇ ਝੂਠ ਤਾਂ ਨਹੀਂ ਬੋਲਤਾ। ਉਹਦੇ ਅੰਦਰ ਇਹ ਅਹਿਸਾਸ ਆ ਚੁੱਕਾ ਸੀ। ਪਰ ਆਖਿਰ ਉਹਦੇ ਹੱਥ ਦੇ ਵਿੱਚ ਗਰਮ ਪੱਥਰ ਆ ਗਿਆ ਸੀ ਤੇ ਉਹਨੇ ਇਗਨੋਰ ਕੀਤਾ ਉਸ ਪੱਥਰ ਨੂੰ, ਉਹਨੂੰ ਠੰਡੇ ਪੱਥਰਾਂ ਦੇ ਵਾਂਗੂ ਹੀ ਹੱਥ 'ਚ ਆਇਆ ਤੇ ਨਾਲ ਹੀ ਚੱਕ ਕੇ ਨਦੀ ਦੇ ਵਿੱਚ ਸੁੱਟਤਾ। ਸੁੱਟਣ ਤੋਂ ਬਾਅਦ ਉਹਨੂੰ ਯਾਦ ਆਇਆ, ਉਹਨੂੰ ਇਹ ਫੀਲ ਹੋਇਆ ਕਿ ਉਹ ਗਰਮ ਪੱਥਰ ਸੀਗਾ ਜਿਹੜਾ ਮੈਂ ਸੁੱਟਤਾ। ਫਟਾਫਟ ਨਦੀ ਦੇ ਵਿੱਚ ਆਪ ਵੀ ਛਾਲ ਮਾਰਦਾ, ਇੰਨੇ ਜ਼ਿਆਦਾ ਪੱਥਰਾਂ ਦੇ ਵਿੱਚ ਉਹ ਪੱਥਰ ਫੇਰ ਗੁੰਮ ਜਾਂਦਾ ਤੇ ਉਹ ਪੱਥਰ ਉਹਦੇ ਹੱਥ ਨਹੀਂ ਆਉਂਦਾ। ਮਤਲਬ ਕਿ ਕਾਮਯਾਬੀ ਹੱਥ ਆ ਗਈ ਸੀ ਤੇ ਉਹ ਵੀ ਉਹਨੇ ਗਵਾ ਲਈ। ਕਿਉਂ? ਕਿਉਂਕਿ ਉਹ ਮਿਹਨਤ ਕਰਕੇ ਹਾਰ ਚੁੱਕਿਆ ਸੀ, ਹਿੰਮਤ ਛੱਡ ਚੁੱਕਿਆ ਸੀ, ਥੱਕ ਚੁੱਕਿਆ ਸੀ। ਸੋ ਦੋਸਤੋ, ਕਹਾਣੀ ਤਾਂ ਇੱਥੇ ਖਤਮ ਹੁੰਦੀ ਆ, ਪਰ ਸਿੱਖਿਆ ਸ਼ੁਰੂ ਹੁੰਦੀ ਆ ਕਿ ਆਪਾਂ ਨੂੰ ਕਦੇ ਵੀ ਥੱਕ ਕੇ ਮਿਹਨਤ ਨਹੀਂ ਕਰਨੀ ਚਾਹੀਦੀ। ਜਿੰਨਾ ਮਰਜ਼ੀ ਸਮਾਂ ਆਪਾਂ ਨੂੰ ਆਪਣੀ ਮੰਜ਼ਿਲ ਵੱਲ ਨੂੰ ਜਾਂਦਿਆਂ ਨੂੰ ਹੋ ਜੇ, ਕਦੇ ਵੀ ਇਹ ਨਾ ਸੋਚੋ ਵੀ ਨਹੀਂ, ਮੰਜ਼ਿਲ ਹੱਥ ਆਉਣੀ ਹੋਈ ਨਹੀਂ। ਕਦੇ ਵੀ ਥੱਕੋ ਨਾ, ਹੌਸਲਾ ਨਾ ਛੱਡੋ, ਉਮੀਦ ਨਾ ਛੱਡੋ। ਮੰਜ਼ਿਲ ਕਿਸੇ ਵੀ ਵਕਤ ਤੁਹਾਡੇ ਕੋਲ ਪਹੁੰਚ ਸਕਦੀ ਆ, ਪਰ ਜੇ ਤੁਸੀਂ ਥੱਕੋਗੇ, ਹਾਰੋਗੇ, ਅੱਕੋਗੇ ਤਾਂ ਉਹ ਕੋਲ ਆਈ ਹੋਈ ਮੰਜ਼ਿਲ ਉਹ ਵੀ ਤੁਹਾਡੇ ਕੋਲੋਂ ਖੁੱਸ ਸਕਦੀ ਆ। ਸੋ ਹਮੇਸ਼ਾ ਜਿੰਦਾ ਦਿਲੀ ਦੇ ਨਾਲ ਮਿਹਨਤ ਕਰੋ, ਜਜ਼ਬੇ ਦੇ ਨਾਲ ਮਿਹਨਤ ਕਰੋ, ਪੋਜ਼ਿਟਿਵ ਰਹਿ ਕੇ ਮਿਹਨਤ ਕਰੋ, ਹਮੇਸ਼ਾ ਤਿਆਰ ਰਹੋ ਕਿ ਕਾਮਯਾਬੀ ਕਦੇ ਵੀ ਆ ਕੇ ਤੁਹਾਡੇ ਪੈਰ ਚੁੰਮ ਸਕਦੀ ਆ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਕਹਾਣੀ ਦੇ ਵਿੱਚ ਕਿਸੇ ਹੋਰ ਨਵੀਂ ਮੋਟੀਵੇਸ਼ਨ ਦੇ ਨਾਲ ਜਲਦੀ ਮਿਲੂੰਗਾ।